ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਪ੍ਰੋਗਰਾਮ ਲੈ ਕੇ ਹਾਜ਼ਰ ਆ ਤੁਹਾਡਾ ਦੋਸਤ ਹੋਸਟ ਧਰਮ। ਪ੍ਰੋਗਰਾਮ ਦਾ ਨਾਂ ਹੈ ਜੀ ਹੱਸਾਂਗੇ ਹਸਾਵਾਂਗੇ ਢਿੱਡੀ ਪੀੜਾ ਪਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਲਓ ਜੀ ਦੋਸਤੋ, ਢਿੱਡੀ ਪੀੜਾ ਪਾਉਣ ਵਾਸਤੇ ਇੱਕ ਵਾਰੀ ਪ੍ਰੋਗਰਾਮ ਫੇਰ ਤੋਂ ਸਟਾਰਟ ਕਰ ਲਿਆ ਜੀ। ਤੇ ਜੇਕਰ ਤੁਸੀਂ ਸਾਡੇ ਨਾਲ ਹੱਸਣਾ ਚਾਹੁੰਦੇ ਹੋ ਤੇ ਲਗਾਤਾਰ ਬਣੇ ਰਹਿਣਾ ਚਾਹੁੰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੇ ਪ੍ਰੋਗਰਾਮ ਸਾਰੇ ਤੁਹਾਨੂੰ ਮਿਲ ਸਕਣ ਬੜੇ ਆਰਾਮ ਦੇ ਨਾਲ। ਜੇਕਰ ਇਹ ਜਿਹੜਾ ਪ੍ਰੋਗਰਾਮ ਚੰਗਾ ਲੱਗੇ ਤਾਂ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਦਾ ਲੱਗਿਆ। ਤੇ ਦੋਸਤੋ ਸ਼ੁਰੂ ਕਰ ਲੈਂਦੇ ਆ ਤੇ ਬੁਲਾ ਲੈਂਦੇ ਆ ਚਾਚੇ ਕਰਤਾਰੇ ਨੂੰ, ਜਿਹੜਾ ਸੁਣਾਏਗਾ ਤੁਹਾਨੂੰ ਘੁੱਦੇ ਦੀਆਂ ਗੱਲਾਂ। ਤਾਂ ਲਓ ਜੀ ਦੋਸਤੋ, ਇੱਕ ਵਾਰੀ ਫੇਰ ਤੋਂ ਸਵਾਗਤ ਹੈ ਜੀ ਤੁਹਾਡਾ ਸਾਡੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ। ਤੇ ਹੱਸਾਂਗੇ ਹਸਾਵਾਂਗੇ ਲੈ ਕੇ ਹਾਜ਼ਰ ਹਾਂ। ਤੇ ਦੋਸਤੋ ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਗੱਲਾਂ ਕਰਦੇ ਹਾਂ ਘੁੱਦੇ ਦੀਆਂ, ਤੇ ਘੁੱਦਾ ਤੁਹਾਨੂੰ ਕਿਵੇਂ ਦਾ ਲੱਗਦਾ ਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਕਮੈਂਟ ਕਰਕੇ ਦੱਸਿਓ ਸਾਨੂੰ ਜ਼ਰੂਰ, ਤੇ ਤੁਹਾਡੇ ਜਿਹੜੇ ਸੁਝਾਅ ਆ ਉਹ ਸਾਡੇ ਲਈ ਇੱਕ ਗਲੂਕੋਜ਼ ਦਾ ਕੰਮ ਕਰਦੇ ਆ। ਤੇ ਦੋਸਤੋ ਸੁਝਾਅ ਆਪਣੇ ਜ਼ਰੂਰ ਦਿਓ ਸਾਡੇ ਇਸ ਚੈਨਲ ਦੇ ਉੱਤੇ, ਤੇ ਨਾਲ ਦੀ ਨਾਲ ਲਾਈਕ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤੇ ਸਾਡੀ ਫੈਮਿਲੀ ਦਾ ਹਿੱਸਾ ਬਣ ਜਾਓ। ਤੇ ਦੋਸਤੋ ਚਲੋ ਕਰ ਲੈਂਦੇ ਆ ਪ੍ਰੋਗਰਾਮ ਸ਼ੁਰੂ। ਲਓ ਜੀ, ਇੱਕ ਵਾਰੀ ਘੁੱਦਾ ਚੱਲ ਗਿਆ ਅੰਮ੍ਰਿਤਸਰ, ਤੇ ਅੰਮ੍ਰਿਤਸਰੋਂ ਆਉਣਾ ਸੀ ਉਹਨੇ ਵਾਪਸ ਗੁਰਦਾਸਪੁਰ। ਤੇ ਅੰਮ੍ਰਿਤਸਰ ਸਟੇਸ਼ਨ ਤੇ ਜਾ ਕੇ ਤੇ ਟਿਕਟ ਕਾਊਂਟਰ ਤੇ ਚਲ ਗਿਆ ਤੇ ਜਾ ਕੇ ਕਹਿੰਦਾ ਜੀ ਇੱਕ ਟਿਕਟ ਦੇ ਦਿਓ ਗੁਰਦਾਸਪੁਰ ਦੀ। ਤੇ ਟਿਕਟ ਕਾਊਂਟਰ ਤੋਂ ਜਵਾਬ ਆਇਆ ਵੀ ਭਾਈ ਗੱਡੀ ਅਜੇ ਲੇਟ ਆ, ਟਿਕਟ ਠਹਿਰ ਕੇ ਲੈ ਲਿਓ। ਕਹਿੰਦਾ ਫਿਰ ਕੀ ਹੈ ਲੇਟ ਆ ਤੇ ਤੁਸੀਂ ਟਿਕਟ ਤੇ ਦਿਓ। ਤਾਂ ਕਾਊਂਟਰ ਤੋਂ ਜਵਾਬ ਪਤਾ ਕੀ ਆਇਆ? ਕਹਿੰਦੇ ਜੇ ਗੱਡੀ ਨਾ ਆਈ ਤੇ ਟਿਕਟ ਤੇ ਚੜ੍ਹ ਕੇ ਜਾਣਾ ਈ। ਤੇ ਲਓ ਜੀ, ਇੰਨੀ ਗੱਲ ਸੁਣ ਕੇ ਘੁੱਦੇ ਨੂੰ ਆ ਗਿਆ ਗੁੱਸਾ। ਘੁੱਦਾ ਕਹਿੰਦਾ ਯਾਰ ਇਹ ਕਿੱਦਾਂ ਦੀ ਗੱਲ ਆ, ਟਿਕਟ ਤੇ ਚੜ੍ਹ ਕੇ ਜਾਣਾ ਈ ਹੈਂ, ਟਿਕਟ ਦੇ ਦੋ ਤੁਸੀਂ ਨਹੀਂ ਦੇਣੀ ਤਾਂ ਕੋਈ ਗੱਲ ਨਹੀਂ। ਘੁੱਦਾ ਆਣ ਕੇ ਬਹਿ ਗਿਆ ਸਟੇਸ਼ਨ ਤੇ, ਸਟੇਸ਼ਨ ਤੇ ਉਡੀਕਦਾ ਰਿਹਾ। ਗੱਡੀ ਇੱਕ ਘੰਟਾ ਲੇਟ ਹੀ। ਘੰਟੇ ਬਾਅਦ ਜਦੋਂ ਗੱਡੀ ਆਈ, ਘੁੱਦੇ ਨੇ ਮਾਰੀ ਛਾਲ ਤੇ ਚੱਲ ਟ੍ਰੇਨ 'ਚ। ਜਦੋਂ ਟ੍ਰੇਨ 'ਚ ਵੜ ਗਿਆ ਤੇ ਉਧਰੋਂ ਪੈ ਗਿਆ ਟੀਟੀ। ਤੇ ਟੀਟੀ ਕਹਿੰਦਾ ਹਾਂ ਬਾਈ ਟਿਕਟ ਟਿਕਟ ਟਿਕਟ। ਤੇ ਜਦੋਂ ਘੁੱਦੇ ਦੇ ਲਾਗੇ ਪਹੁੰਚਿਆ, ਕਹਿੰਦਾ ਹਾਂਜੀ ਸਾਹਿਬ ਜੀ ਤੁਹਾਡੀ ਟਿਕਟ। ਕਹਿੰਦਾ ਮੈਂ ਤਾਂ ਟਿਕਟ ਲਈ ਨਹੀਂ। ਕਹਿੰਦਾ ਤੂੰ ਟਿਕਟ ਕਿਉਂ ਨਹੀਂ ਲਈ? ਕਹਿੰਦਾ ਸਟੇਸ਼ਨ ਤੇ ਥਾਂ ਥਾਂ ਤੇ ਤੇ ਲਿਖ ਕੇ ਤੁਸੀਂ ਲਾਇਆ ਸੀ ਕਿ ਕਿਸੇ ਅਣਜਾਣ ਬੰਦੇ ਤੋਂ ਕੋਈ ਚੀਜ਼ ਨਾ ਲਓ।
ਤੇ ਲਓ ਜੀ ਦੋਸਤੋ, ਕਿਵੇਂ ਦਾ ਲੱਗ ਰਿਹਾ ਤੁਹਾਨੂੰ ਇਹ ਜਿਹੜੇ ਸੰਦ ਬੰਦ? ਤੇ ਜੇਕਰ ਵਧੀਆ ਲੱਗ ਰਹੇ ਆ ਤੁਹਾਨੂੰ ਸਾਡੇ ਚੁਟਕਲੇ, ਜਿਵੇਂ ਕਿ ਮੈਂ ਤੁਹਾਨੂੰ ਸੁਣਾ ਰਿਹਾ ਘੁੱਦੇ ਦੀਆਂ ਗੱਲਾਂ, ਤੇ ਜੇਕਰ ਵਧੀਆ ਲੱਗ ਰਹੀਆਂ ਤਾਂ ਲਾਈਕ ਕਰਨਾ ਤੇ ਜ਼ਰੂਰੀ ਬਣਦਾ, ਤੇ ਨਾਲ ਦੀ ਨਾਲ ਕਮੈਂਟ ਜਿਹੜਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਬਣਦਾ। ਤੇ ਕਮੈਂਟ ਕਰਨ ਤੋਂ ਬਾਅਦ ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਵੀ ਦਬਾ ਲਓ, ਤਾਂ ਕਿ ਜਿਹੜੇ ਅਗਲੇ ਐਪੀਸੋਡ ਆ ਉਹ ਵੀ ਤੁਹਾਨੂੰ ਮਿਲਦੇ ਰਹਿਣ, ਕਿਉਂਕਿ ਹਰ ਰੋਜ਼ ਇਹ ਪ੍ਰੋਗਰਾਮ ਸ਼ਾਮੀ ਪੰਜ ਵਜੇ ਆਉਂਦਾ ਹੀ ਆਉਂਦਾ। ਅਸੀਂ ਤੁਹਾਨੂੰ ਹਰ ਰੋਜ਼ ਸ਼ਾਮ ਨੂੰ ਪੰਜ ਵਜੇ ਹਸਾਉਂਦੇ ਹਸਾਉਂਦੇ ਆ। ਤੇ ਚਲੋ ਘੁੱਦੇ ਦੀ ਅਗਲੀ ਗੱਲ ਤੁਹਾਨੂੰ ਸੁਣਾ ਦਿੰਦਾ। ਤੇ ਲਓ ਜੀ, ਘੁੱਦੇ ਨੇ ਨਾ ਇੱਕ ਵਾਰੀ ਚਲ ਗਿਆ ਦਿੱਲੀ, ਤੇ ਦਿੱਲੀ ਜਿਹੜੇ ਮਹੱਲੇ 'ਚ ਇਹਨੇ ਕਿਰਾਏ ਤੇ ਕਮਰਾ ਲਿਆ ਨਾ, ਉਹਦੇ ਸਾਹਮਣੇ ਇੱਕ ਕਲੀਨਿਕ ਸੀ। ਇਹਨੇ ਰੋਜ਼ ਉੱਥੇ ਖਲੋ ਕੇ ਤੇ ਐ ਹੈ ਐ ਹੈ ਇਹਨੇ ਜਨਾਨੀਆਂ ਦੇਖਿਆ ਕਰਨੀਆਂ। ਤੇ ਜਦੋਂ ਇਹ ਜਨਾਨੀਆਂ ਦੇਖਦਾ ਪਿਆ ਸੀ ਤੇ ਇੱਕ ਦਿਨ ਡਾਕਟਰ ਨੂੰ ਪਤਾ ਲੱਗਾ, ਡਾਕਟਰ ਨੇ ਆਵਾਜ਼ ਮਾਰ ਲਈ, ਕਹਿੰਦਾ ਓਏ ਤੂੰ ਇੱਥੇ ਖਲੋ ਕੇ ਜਿਹੜਾ ਜਨਾਨੀਆਂ ਵੇਂਦਾ ਰਹਿਣਾ, ਤੇਰਾ ਚੱਕਰ ਕੀ ਏ? ਕਹਿੰਦਾ ਡਾਕਟਰ ਸਾਹਿਬ ਤੁਸੀਂ ਆਪ ਹੀ ਤਾਂ ਲਿਖ ਕੇ ਲਾਇਆ ਨੌ ਤੋਂ ਗਿਆਰਾਂ ਔਰਤਾਂ ਦੇਖਣ ਦਾ ਟਾਈਮ। ਤੇ ਲਓ ਜੀ ਦੋਸਤੋ, ਇਹ ਸੀ ਗੱਲਾਂ ਆਪਣੇ ਘੁੱਦੇ ਦੀਆਂ। ਤੇ ਘੁੱਦਾ ਤੁਹਾਨੂੰ ਕਿਵੇਂ ਦਾ ਲੱਗਦਾ ਯਾਰ ਕਮੈਂਟ, ਮੈਂ ਬਾਰ-ਬਾਰ ਕਹਿੰਦਾ ਵੀ ਕਮੈਂਟ ਕਰਕੇ ਦੱਸਿਆ ਕਰੋ, ਰਿਕਵੈਸਟ ਹੈ ਦੋਸਤੋ, ਕਮੈਂਟ ਕਰੋ ਪਲੀਜ਼ ਪਲੀਜ਼ ਪਲੀਜ਼, ਤੁਹਾਡੇ ਕਮੈਂਟ ਬਹੁਤ ਜ਼ਰੂਰੀ ਨੇ। ਕਮੈਂਟ ਕਰੋਗੇ ਤਾਂ ਤਾਂ ਹੀ ਸਾਨੂੰ ਪਤਾ ਲੱਗੇਗਾ ਵੀ ਤੁਸੀਂ ਕਿਵੇਂ ਰਿਐਕਟ ਕਰਦੇ ਹੋ ਸਾਡੇ ਇਸ ਕਾਮੇਡੀ ਦੇ ਪ੍ਰੋਗਰਾਮ ਦੇ ਉੱਤੇ। ਤੇ ਹਰ ਰੋਜ਼ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਵੀ ਦਬਾ ਲਓ। ਤੇ ਮਿਲਦੇ ਹਾਂ ਜੀ ਕਿਸੇ ਅਗਲੇ ਐਪੀਸੋਡ 'ਚ।